ਇਹ ਸਾਰੇ ਫੇਫੜਿਆਂ ਦੇ ਮਤਲਬ ਕੰਮ ਕਰਨਗੇ। ਇਹ ਜਿਹੜਾ ਇਸ ਤਰ੍ਹਾਂ ਕਰਨੇ, ਇਹ ਕਰਨੇ, ਇਹ ਸਾਰੀਆਂ ਜਿਹੜੀਆਂ ਨਾੜਾਂ ਖੁੱਲ੍ਹਣਗੀਆਂ। ਇਹ ਇਹ ਕਰਨਾ, ਇਹਦੇ ਨਾਲ ਖੁੱਲ੍ਹਣਗੀਆਂ। ਇਹ ਇਸ ਤਰ੍ਹਾਂ ਕਰੋਗੇ ਤੇ ਤੁਹਾਡੇ ਜਿਹੜੇ ਫੇਫੜੇ ਠੀਕ ਹੋ ਜਾਣਗੇ। ਸਤਿ ਸ੍ਰੀ ਅਕਾਲ, ਨਮਸਤੇ ਸਭ ਨੂੰ, ਜੈ ਹਿੰਦ ਸਭ ਨੂੰ। ਦੇਖੋ ਕਿ ਅੱਜ ਤੁਹਾਡੇ ਲਈ ਨਵੀਂ ਵੀਡੀਓ ਬਣਾ ਬਣਾਉਣ ਲੱਗੇ ਹਾਂ ਕਿ ਜਿਨ੍ਹਾਂ ਦੇ ਫੇਫੜੇ ਖਰਾਬ ਹੋ ਜਾਂਦੇ ਨੇ, ਕਿ ਤਲੀਆਂ ਚੀਜ਼ਾਂ ਖਾਂਦੇ ਨੇ ਜਾਂ ਮਤਲਬ ਕਿ ਇਹ ਤਲੀਆਂ ਚੀਜ਼ਾਂ ਖਾਂਦੇ ਨੇ, ਸ਼ਰਾਬ ਪੀਂਦੇ, ਨਸ਼ਾ ਕਰਦੇ ਨੇ, ਫੇਫੜੇ ਖਰਾਬ ਹੋ ਜਾਂਦੇ ਨੇ, ਉਹਦਾ ਉਹਦੀ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ। ਇੱਕ ਖਾਣ ਪੀਣ ਦਾ ਪਰਹੇਜ਼ ਰੱਖਣ, ਖਾਣ ਪੀਣ ਜਿਹੜਾ ਤਲੀਆਂ ਚੀਜ਼ਾਂ ਖਾਣਗੇ ਤੇ ਉਹਦੇ ਨਾਲ ਵੀ ਫੇਫੜੇ ਖਰਾਬ ਹੁੰਦੇ ਨੇ, ਤੇ ਜਿਹੜਾ ਸ਼ਰਾਬ ਪੀਂਦੇ ਨੇ, ਨਸ਼ਾ ਕਰਦੇ ਨੇ, ਉਹਦੇ ਨਾਲ ਵੀ ਫੇਫੜੇ ਖਰਾਬ ਹੁੰਦੇ ਨੇ। ਤੇ ਅੱਜ ਤੁਹਾਨੂੰ ਨਵੀਂ ਵੀਡੀਓ ਬਣਾ ਕੇ ਦੱਸਦੇ, ਠੀਕ ਹੈ। ਜਿਹੜਾ ਨਾ ਫੇਫੜੇ ਖਰਾਬ ਨੇ ਤੇ ਇਹ ਅਸੀਂ ਕਿਵੇਂ ਠੀਕ ਉਹ ਕਰ ਸਕਦੇ ਹਾਂ? ਇਸ ਤਰ੍ਹਾਂ ਬਹਿ ਜਾਣਾ ਤੇ ਲੰਮਾ ਗਹਿਰਾ ਸਵਾਸ ਜਿਹੜਾ ਭਰਨਾ ਨਾ, ਇਹ ਪੰਦਰਾਂ ਮਿੰਟ, ਵੀਹ ਮਿੰਟ, ਹੈਂ, ਜਿਹੜਾ ਅੱਧਾ ਅੱਧਾ ਇਹ ਕਰਨਾ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ, ਅੱਧਾ ਅੱਧਾ ਘੰਟਾ ਇਹਨੂੰ ਲੰਮੇ ਗਹਿਰੇ ਸਵਾਸ ਭਰ ਭਰ ਕੇ ਨਾ ਪੂਰਾ ਲੰਮਾ ਭਰਨਾ। ਫੇਫੜਿਆਂ ਦੇ ਵਿੱਚ ਤੇਰਾ ਪਤਾ ਲੱਗੇ, ਮਹਿਸੂਸ ਹੋਵੇ ਕਿ ਸਾਡੇ ਇਹ ਫੇਫੜੇ ਜਿਹੜੇ ਨੇ ਭਰੇ ਨੇ। ਥੋੜ੍ਹਾ ਚਿਰ ਰੋਕਣਾ, ਫਿਰ ਉਹਨਾਂ ਨੂੰ ਕੱਢ ਦੇਣਾ, ਫਿਰ ਰੋਕਣਾ, ਫਿਰ ਕੱਢ ਦੇਣਾ। ਇਸ ਤਰ੍ਹਾਂ ਜਿਵੇਂ ਮੈਂ ਹੁਣ ਲੰਮੇ ਸਾਹ ਤੁਹਾਨੂੰ ਭਰ ਕੇ ਦੱਸੇ ਨੇ, ਇਸ ਤਰ੍ਹਾਂ ਹੀ ਸਾਹ ਲੈਣੇ ਨੇ, ਇਸ ਤਰ੍ਹਾਂ ਹੀ ਲੰਮੇ ਭਰਨੇ ਨੇ। ਇਹਦੇ ਨਾਲ ਤੁਹਾਡੀ ਜਿਹੜਾ ਨਾ ਤੁਹਾਡੇ ਫੇਫੜੇ ਜਿਹੜੇ ਨਾ ਉਹ ਠੀਕ ਹੋ ਜਾਣਗੇ। ਉਹਦੇ ਨਾਲ ਇਹ ਜਿਹੜੀ ਕੁਦਰਤੀ ਸ਼ਕਤੀ ਹੈ, ਪੰਜ ਤੱਤ ਨੇ, ਇਹ ਜਦੋਂ ਪ੍ਰਵੇਸ਼ ਹੁੰਦੇ ਨੇ, ਇਹ ਤੁਹਾਡੇ ਅੰਦਰ ਦੀ ਜਿੰਨੀਆਂ ਬਿਮਾਰੀਆਂ ਸਭ ਨਿਕਲ ਜਾਂਦੀਆਂ, ਠੀਕ ਹੈ। ਤੇ ਹੁਣ ਫਿਰ ਇਹਦਾ ਦੂਸਰਾ ਭਾਗ ਹੈ ਇਹਦਾ, ਤੇ ਇਹ ਤੁਹਾਨੂੰ ਦੱਸਣੀ ਆ, ਇਹ ਵੀ ਫੇਫੜਿਆਂ ਵਾਸਤੇ ਗਊਮੁਖ ਆਸਨ ਕਰਾਂਗੇ, ਇਹ ਵੀ ਫੇਫੜਿਆਂ ਵਾਸਤੇ। ਇਸ ਤਰ੍ਹਾਂ ਬਹਿ ਜਾਣਾ।
ਇਸ ਤਰ੍ਹਾਂ ਬਹਿ ਜਾਣਾ ਤੇ ਜਿਹੜੀ ਲੱਤ ਉੱਪਰ ਹੈ ਨਾ, ਤੇ ਉਹਨੂੰ ਇਸ ਤਰ੍ਹਾਂ ਬਾਂਹ ਨੂੰ ਉੱਪਰ ਖੜਨਾ ਤੇ ਜਿਹੜੀ ਦੂਜੀ ਹੈ ਨਾ, ਉਹ ਅਸੀਂ ਇਸ ਤਰ੍ਹਾਂ ਪਿੱਛੇ ਲੈ ਜਾਣੀ, ਪਿੱਛੇ ਲੈ ਜਾਣੀ ਹੈ ਤੇ ਇਹਨੂੰ ਇਸ ਤਰ੍ਹਾਂ ਫੜ ਲੈਣਾ। ਜੇ ਨਾ ਵੀ ਫੜੀ ਜਾਵੇ ਤੇ ਰੁਮਾਲ ਫੜ ਲੈਣਾ। ਰੁਮਾਲ ਨਾਲ ਥੋੜ੍ਹੀ ਥੋੜ੍ਹੀ ਖਿੱਚ ਲਾਈ ਜਾਓਗੇ ਤੇ ਲਚਕ ਬਣ ਜਾਏਗੀ। ਇਸ ਤਰ੍ਹਾਂ ਇਹਦੇ ਨਾਲ ਅਸੀਂ ਕਪਾਲਭਾਤੀ ਕਰਾਂਗੇ। ਇਸੇ ਤਰ੍ਹਾਂ ਅਸੀਂ ਇੱਦਾਂ ਕਰਕੇ ਨਾ ਫਿਰ ਉਹਨੂੰ ਦੂਜੇ ਪਾਸੇ ਕਰਾਂਗੇ ਇਸੇ ਤਰ੍ਹਾਂ। ਤੇ ਹੁਣ ਇਹ ਖੱਬੀ ਲੱਤ ਹੈ ਜਿਹੜੀ, ਉਹਨੂੰ ਉੱਪਰ ਲੈ ਲੈਣਾ। ਹੁਣ ਖੱਬਾ ਪਾਸਾ ਜਿਹੜਾ ਹੈ ਨਾ, ਬਾਂਹ ਖੱਬੀ ਇਸ ਤਰ੍ਹਾਂ ਉੱਪਰ ਕਰਾਂਗੇ। ਫਿਰ ਇਹਨੂੰ ਇਸ ਤਰ੍ਹਾਂ ਕਰਕੇ, ਜੇ ਨਾ ਵੀ ਇਸ ਤਰ੍ਹਾਂ ਪੂਰੀ ਤੁਹਾਡੀ ਜਾਏ ਬਾਂਹ, ਤੇ ਰੁਮਾਲ ਫੜ ਕੇ ਥੋੜ੍ਹੀ ਥੋੜ੍ਹੀ ਖਿੱਚ ਲਾਓਗੇ ਤੇ ਉਹ ਥੋੜ੍ਹੀ ਥੋੜ੍ਹੀ ਕਰਦਿਆਂ ਤੁਹਾਡੀ ਲਚਕ ਬਣ ਜਾਏਗੀ, ਠੀਕ ਹੈ। ਤੇ ਇਸ ਤਰ੍ਹਾਂ ਫਿਰ ਕਰਕੇ ਫਿਰ ਇਹਦੇ ਨਾਲ ਅਸੀਂ ਕਪਾਲਭਾਤੀ ਕਰਾਂਗੇ। ਇਸੇ ਤਰ੍ਹਾਂ ਕਰਕੇ ਫਿਰ ਸਿੱਧੀਆਂ ਕਰਕੇ ਤੇ ਥੋੜ੍ਹਾ ਜਿਹਾ ਅਸੀਂ ਸੁਪਰਮੈਨ ਕਰ ਲਾਂਗੇ। ਇਸ ਤਰ੍ਹਾਂ ਫਿਰ ਲੱਤਾਂ ਨੂੰ ਸਾਹ ਦਵਾ ਲਾਂਗੇ, ਲੰਮੇ ਲੰਮੇ ਸਾਹ ਲੈ ਲਾਂਗੇ। ਫਿਰ ਇਹ ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਕਰਕੇ ਫਿਰ ਇਸ ਤਰ੍ਹਾਂ ਬਹਿ ਜਾਂਗੇ।
ਜੇ ਮਤਲਬ ਤੁਹਾਡੇ ਕੋਲ ਪਦਮ ਆਸਣ ਨਹੀਂ ਲੱਗਦਾ ਤੇ ਤੁਸੀਂ ਇਹ ਇਸ ਤਰ੍ਹਾਂ ਬਹਿ ਸਕਦੇ ਹੋ, ਤੇ ਫਿਰ ਥੋੜ੍ਹਾ ਥੋੜ੍ਹਾ ਰੋਜ਼ ਇਹ ਕਰੋਗੇ ਨਾ, ਪਦਮ ਆਸਣ ਲੱਗੇਗਾ ਜ਼ਰੂਰ, ਜੇਕਰ ਕੋਸ਼ਿਸ਼ ਕਰੋਗੇ। ਥੋੜ੍ਹਾ ਚਿਰ ਮਤਲਬ ਇਸ ਤਰ੍ਹਾਂ ਕਰਕੇ ਫਿਰ ਉਹਨੂੰ ਥੱਲੇ ਕਰ ਲਓ, ਫਿਰ ਕਰੋ, ਬਾਰ ਬਾਰ ਇਹ ਜਦੋਂ ਕਰੋਗੇ ਨਾ ਤੇ ਇਹ ਲਚਕ ਬਣ ਜਾਏਗੀ। ਫਿਰ ਇਸ ਤਰ੍ਹਾਂ ਬਹਿ ਕੇ ਤੇ ਫਿਰ ਅਸੀਂ ਅਨੁਲੋਮ ਵਿਲੋਮ ਕਰਾਂਗੇ। ਇਹਦਾ ਵੀ ਪੂਰਾ ਸਵਾਸ, ਲੰਮਾ ਸਵਾਸ ਭਰਨਾ ਪੂਰਾ। ਫਿਰ ਅਸੀਂ ਇਹ ਜਿਹੜਾ ਨਾ ਇਹ ਇਹ ਕਰਾਂਗੇ, ਫਿਰ ਇਹ ਕਰਕੇ ਫਿਰ ਆ ਫਿਰ ਆ ਫਿਰ ਆ ਇਸ ਤਰ੍ਹਾਂ ਕਰਾਂਗੇ, ਫਿਰ ਇਹ ਕਰਾਂਗੇ, ਫਿਰ ਇਹਦੇ ਨਾਲ ਇਹ ਫਿਰ ਇਹ ਸਾਰੇ ਫੇਫੜਿਆਂ ਦੇ ਮਤਲਬ ਕੰਮ ਕਰਨਗੇ। ਇਹ ਜਿਹੜਾ ਇਸ ਤਰ੍ਹਾਂ ਕਰਨੇ, ਇਹ ਕਰਨੇ, ਇਹ ਸਾਰੀਆਂ ਜਿਹੜੀਆਂ ਨਾੜਾਂ ਖੁੱਲ੍ਹਣਗੀਆਂ, ਇਹ ਇਹ ਕਰਨੇ, ਇਹਦੇ ਨਾਲ ਖੁੱਲ੍ਹਣਗੀਆਂ। ਇਹ ਇਸ ਤਰ੍ਹਾਂ ਕਰੋਗੇ ਤੇ ਤੁਹਾਡੇ ਜਿਹੜੇ ਫੇਫੜੇ ਠੀਕ ਹੋ ਜਾਣਗੇ। ਇਹ ਬਸ ਹਿੰਮਤ ਤੁਹਾਡੀ, ਮਿਹਨਤ ਤੁਹਾਡੀ ਹੈ। ਮੈਂ ਤੇ ਤੁਹਾਨੂੰ ਦੱਸਣੀ ਆ ਕਿ ਸਾਡੇ ਸਵਾਮੀ ਜੀ ਇਹ ਕਰਦਾ ਹੈ ਤੇ ਲੋਕਾਂ ਨੂੰ ਕਰਾਉਂਦਾ ਹੈ ਤੇ ਠੀਕ ਹੁੰਦੇ ਦੁਨੀਆ। ਅਸੀਂ ਵੀ ਠੀਕ ਹੋਏ ਹਾਂ, ਅਸੀਂ ਵੀ ਟੈਲੀਵਿਜ਼ਨ ਵੇਖ ਕੇ ਠੀਕ ਹੋਏ। ਤੁਸੀਂ ਵੀ ਘਰ ਬੈਠੇ ਆਪਣਾ ਇਲਾਜ ਆਪ ਕਰ ਸਕਦੇ। ਹਿੰਮਤ ਕਰੋ, ਸਵੇਰੇ ਉੱਠੋ ਚਾਰ ਵਜੇ ਉੱਠ ਕੇ ਤੇ ਆਪਣੀ ਹਿੰਮਤ ਕਰਕੇ ਤੇ ਯੋਗ ਅਭਿਆਸ ਕਰੋ ਤੇ ਇਹਦੇ ਨਾਲ ਠੀਕ ਹੋਵੋਗੇ। ਪਹਿਲਾਂ ਸਵੇਰੇ ਪਾਣੀ ਪੀ ਲਿਆ ਕਰੋ, ਗੁਲਗੁਲਾ ਪਾਣੀ ਥੋੜ੍ਹਾ ਕੋਸਾ ਪਈ ਕਰਕੇ ਤੇ ਦੋ ਗਲਾਸ ਪਾਣੀ ਪੀਆ ਕਰੋ।